ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਗੁਰਨਾਮ ਸਿੰਘ। ਅੱਜ ਅਸੀਂ ਭਨਾਮ ਪਿੰਡ ਦੇ ਵਿੱਚ ਆਏ ਹਾਂ ਤੇ ਰਾਤ ਦੇ ਤਕਰੀਬਨ ਨੌ ਵੱਜ ਗਏ ਨੇ ਤੇ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰਨ ਵਾਸਤੇ, ਕਿਉਂਕਿ ਜਿਸ ਨੇ ਮਦਦ ਕਰਨੀ ਹੈ ਉਹ ਕਦੇ ਵੀ ਸਮਾਂ ਨਹੀਂ ਦੇਖਦਾ ਕਿ ਰਾਤ ਹੈ, ਦਿਨ ਹੈ ਜਾਂ ਦੁਪਹਿਰ ਹੈ, ਕੁਛ ਵੀ ਹੈ। ਤੇ ਨੌ ਵਜੇ ਇਹ ਸਾਡੇ ਵੀਰ ਜੀ ਆਏ ਨੇ, ਆਓ ਜੀ ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਹਾਂਜੀ, ਸ- ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਆਪਣਾ ਜੀ?
ਗੁਰਪਾਲ ਸਿੰਘ।
ਹਾਂਜੀ ਗੁਰਪਾਲ ਸਿੰਘ ਜੀ, ਆਪਾਂ ਲੋਕਾਂ ਦੀ ਮਦਦ ਕਰਨ ਵਾਸਤੇ ਆਏ, ਕਿਹੜੇ ਪਿੰਡ ਤੋਂ ਆਏ ਜੀ?
ਹਾਂਜੀ। ਮੇਰਾ ਪਿੰਡ ਹੈ ਜੀ ਸਨੋਲੀ ਮਜਾਰਾ, ਡਿਸਟ੍ਰਿਕਟ ਊਨਾ ਜੀ।
ਸਨੋਲੀ ਮਜਾਰਾ, ਡਿਸਟ੍ਰਿਕਟ ਊਨਾ ਜੀ।
ਹਾਂਜੀ ਹਾਂਜੀ।
ਤੇ
ਤੇ ਸਾਨੂੰ ਜਿੱਦਾਂ ਹੀ ਪਤਾ ਲੱਗਿਆ ਜੀ ਵੀ ਇੱਦਾਂ ਦਾ ਫਲੱਡ ਆਇਆ ਹੋਇਆ ਜੀ, ਪਿਛਲੇ ਸਾਲ ਵੀ ਆਏ ਥੇ ਤੇ ਇਸ ਸਾਲ ਵੀ ਅਸੀਂ ਮਹਾਰਾਜ ਦੀ ਦੇਣ ਨਾਲ ਸੇਵਾ ਕਰ ਰਹੇ ਹੈਗੇ।
ਹਾਂਜੀ।
ਹਾਂਜੀ ਹਾਂਜੀ, ਤਾਂ ਕਰਕੇ।
ਤੇ ਇਹ ਸਨੋਲੀ ਮਜਾਰਾ ਨਾਲ ਹੀ ਇੱਥੋਂ ਤਕਰੀਬਨ ਦਸ ਕਿਲੋਮੀਟਰ ਤੇ ਜਿਹੜਾ ਪਿੰਡ ਹੈ ਉਹ ਪੈਂਦਾ ਹੈ ਹਿਮਾਚਲ ਦਾ। ਤੇ ਉੱਥੋਂ ਹੀ ਵੀਰ ਜੀ ਜਿੰਨਾ ਕਿ ਇਹਨਾਂ ਤੋਂ ਸਰਿਆ ਵੀਹ ਤੀਹ ਪੰਡਾਂ ਇਹ ਤੂੜੀ ਦੀਆਂ ਲੈ ਕੇ ਆਏ ਹੈ। ਤੇ ਜਿਹੜੇ ਲੋੜਵੰਦ ਲੋਕ ਨੇ, ਕਿਉਂਕਿ ਪਸ਼ੂ ਭੁੱਖੇ ਨੇ ਇਸ ਵੇਲੇ, ਖੇਤਾਂ ਦੇ ਵਿੱਚ ਵੀ ਪਾਣੀ ਹੈ ਤੇ ਜੋ ਤੂੜੀਆਂ ਵਗੈਰਾ ਲੋਕਾਂ ਦੀਆਂ ਉਹ ਵੀ ਦਰਿਆ ਦੇ ਵਿੱਚ ਹੜ੍ਹ ਗਈਆਂ ਨੇ। ਤੇ ਸਾਡੇ ਵੀਰ ਜੀ ਲੋਕਾਂ ਦੀ ਮਦਦ ਕਰਨ ਵਾਸਤੇ ਆਏ ਹੈ ਤੇ ਅਸੀਂ ਇਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ, ਕਿਉਂਕਿ ਰਾਤ ਦੇ ਨੌ ਵਜੇ ਨੇ ਤੇ ਕੋਈ ਇਹਨਾਂ ਦਿਨਾਂ 'ਚ ਆਪਣਾ ਘਰ ਨਹੀਂ ਨਿਕ ਬਾਹਰ ਨਹੀਂ ਨਿਕਲਣਾ ਚਾਹੁੰਦਾ ਘਰੋਂ, ਪਰ ਇਹ ਫੇਰ ਵੀ ਆਪਣੇ ਘਰ ਨੂੰ ਛੱਡ ਕੇ ਲੋਕਾਂ ਦੀ ਮਦਦ ਕਰਨ ਵਾਸਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਪੱਲੀਆਂ ਦਾ ਢੇਰ ਜਿਹੜਾ ਟਰਾਲੀ ਦੇ ਵਿੱਚ ਲੱਗਿਆ ਹੋਇਆ ਹੈ। ਤੇ ਜਿੰਨੀ ਕਿ ਇਹਨਾਂ ਤੋਂ ਸੇਵਾ ਬਣਦੀ ਸੀਗੀ, ਇਹ ਉਹ ਸੇਵਾ ਕਰਕੇ ਇਹ ਅੱਜ ਉਸ ਪਰਮਾਤਮਾ ਤੋਂ ਲਾਹਾ ਲੈ ਕੇ ਜਾ ਰਹੇ ਨੇ ਜੀ। ਸੋ ਮੈਂ ਬਾਕੀ ਵੀ ਦਾਨੀ ਸੱਜਣਾ ਨੂੰ ਇਹੀ ਕਰੂੰਗਾ ਬੇਨਤੀ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਹੜ੍ਹ ਆਏ ਨੇ, ਜਿੰਨੀ ਕੁ ਤੁਹਾਡੇ ਕੋਲੋਂ ਸੇਵਾ ਹੁੰਦੀ ਹੈ ਉਹ ਲੋਕਾਂ ਦੀ ਜ਼ਰੂਰ ਕਰੋ ਜੀ। ਧੰਨਵਾਦ ਜੀ।